ਪਿੱਛੇ ਆ, ਪਰ ਇੱਥੇ ਜਿੰਨੀ ਵੀ ਫਸਲ ਆ ਗੰਨੇ ਦੀ ਲਗਾਈ ਹੋਈ ਆ ਕਿਸਾਨਾਂ ਨੇ, ਉਹਨਾਂ ਦੀ ਸਾਰੀ ਤਬਾਹ ਹੋ ਗਈ ਆ। ਬਹੁਤ ਨੁਕਸਾਨ ਹੋਇਆ। ਮੈਂ ਦੇਖਿਆ ਵੀ।
ਨਹੀਂ ਹੋਈ ਆ। ਔਰ ਮੌਕੇ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੇ ਦੋ ਸਾਲ ਪਹਿਲੇ ਸਾਡੇ ਚੀਫ ਮਿਨਿਸਟਰ ਸਾਹਿਬ ਮਾਨ ਸਾਹਿਬ ਆਏ ਸੀਗੇ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀਗਾ ਕਿ ਜਿਹੜਾ ਤੁਸੀਂ ਬੰਦ ਦੇ ਉੱਤੇ ਸੜਕ ਬਣਾ ਦੇਵਾਂਗੇ। ਉਹ ਸੜਕ ਤੇ ਕਿੱਥੇ ਬਣਨੀ ਸੀ, ਉਹ ਅੱਗੇ ਨਾਲੋਂ ਵੀ ਟੁੱਟ ਗਈ।
ਮਨਜੀਤ ਸਿੰਘ ਦੀ ਮੁਕੇਰੀਆਂ ਤੋਂ ਰਿਪੋਰਟ। ਆਸਮਾਨ ਦੇ ਪਾਣੀ ਨੇ ਮਚਾਈ ਤਬਾਹੀ, ਪੰਜਾਬ 'ਚ ਹੜ੍ਹ ਵਰਗੇ ਹਾਲਾਤ, ਡੁੱਬੇ ਲੋਕਾਂ ਦੇ ਘਰ, ਲੋਕ ਹੋਏ ਪਰੇਸ਼ਾਨ, ਫਸਲਾਂ ਦਾ ਲੋਕਾਂ ਦਾ ਭਾਰੀ ਨੁਕਸਾਨ। ਵੇਖੋ ਤਸਵੀਰਾਂ।
ਸਮਿਆਂ ਤੋਂ ਹੀ ਜਿਹੜਾ ਇਹ ਤੁਸੀਂ ਬੰਨ ਹੈਗਾ ਆ, ਇਹ ਲਗਾਤਾਰ ਜਿਹੜੀ ਆ ਹਰ ਸਾਲ ਜਿਹੜਾ ਪਾਣੀ ਦੀ ਆਵਾਗਮਨ ਹੈਗੀ ਆ, ਇਹ ਤੁਸੀਂ ਦਰਿਆ ਜਿਹੜਾ ਹੈਗਾ ਆ, ਇਹ ਬਿਲਕੁਲ ਵੀਹ ਇੱਕੀ ਦਿਨ ਹੋ ਗਏ ਆ ਇਹਦੇ ਨਾਲ ਪਾਣੀ ਲੱਗਿਆ ਹੋਇਆ ਸੀਗਾ। ਔਰ ਇਹ ਪਾਣੀ ਜਿਹੜਾ ਹੈਗਾ ਆ ਬੀਬੀਐਮਬੀ ਦੁਆਰਾ ਛੱਡਿਆ ਜਾਂਦਾ ਆ। ਔਰ ਜਿਹੜੀਆਂ ਸਾਡੀਆਂ ਮੌਕੇ ਦੀਆਂ ਸਰਕਾਰਾਂ ਨੇ, ਇਹ ਮੂਕ ਦਰਸ਼ਕ ਬਣੀਆਂ ਹੋਈਆਂ ਨੇ। ਦੋ ਮਹੀਨੇ ਪਹਿਲੇ ਵੀ ਮਾਨਨੀय ਆਦਰਨੀय ਡਿਪਟੀ ਕਮਿਸ਼ਨਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀਗਾ ਕਿ ਇਸ ਤੁਸੀਂ ਬੰਦ ਦੇ ਉੱਤੇ ਜਿਹੜਾ ਪਿਛਲੇ ਬਾੜ ਦੇ ਦੁਆਰਾ ਜਿਹੜਾ ਦੋ ਤਿੰਨ ਜਗ੍ਹਾ ਤੇ ਪਾੜ ਪਿਆ ਹੋਇਆ ਸੀਗਾ, ਉਹਨੂੰ ਜਿਹੜਾ ਆ ਨਿਰਧਾਰਿਤ ਕੀਤਾ ਜਾਏ, ਉਹਦੀ ਸੁਰੱਖਿਆ ਕੀਤੀ ਜਾਏ। ਔਰ ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਇਹ ਤੁਸੀਂ ਬੰਨ ਹੈਗਾ ਆ, ਇਹ ਆਦਰਨੀय ਜਿਹੜੇ ਵਿੱਤ ਮੰਤਰੀ ਪੂਰਬ ਹੈਗੇ ਆ ਡਾਕਟਰ ਕੇਵਲ ਕ੍ਰਿਸ਼ਨ ਜੀ, ਉਹਨਾਂ ਨੇ ਬਣਾਇਆ ਸੀਗਾ ਸੰਨ ਉੱਨੀ ਸੌ ਉਨਾਸੀ ਨੱਬੇ ਦੇ ਵਿੱਚ। ਉਸ ਤੋਂ ਬਾਅਦ ਦਸ ਸਾਲ ਅਕਾਲੀ ਭਾਜਪਾ ਦੀ ਸਰਕਾਰ ਰਹੀ, ਉਹ ਵੀ ਮੂਰ ਮੂਕ ਦਰਸ਼ਕ ਬਣੀ ਹੋਈ ਆ। ਔਰ ਮੌਕੇ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੇ ਦੋ ਸਾਲ ਪਹਿਲੇ ਸਾਡੇ ਚੀਫ ਮਿਨਿਸਟਰ ਸਾਹਿਬ ਮਾਨ ਸਾਹਿਬ ਆਏ ਸੀਗੇ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀਗਾ ਕਿ ਜਿਹੜਾ ਤੁਸੀਂ ਬੰਦ ਦੇ ਉੱਤੇ ਸੜਕ ਬਣਾ ਦੇਵਾਂਗੇ। ਉਹ ਸੜਕ ਤੇ ਕਿੱਥੇ ਬਣਨੀ ਸੀ, ਉਹ ਅੱਗੇ ਨਾਲੋਂ ਵੀ ਟੁੱਟ ਗਈ। ਅਸੀਂ ਮੌਕੇ ਦੀ ਸਰਕਾਰ ਨੂੰ, ਮੌਕੇ ਦੇ ਪ੍ਰਸ਼ਾਸਨ ਨੂੰ ਬਿਲਕੁਲ ਅਵਗਤ ਕਰਾਉਂਦੇ ਆ ਕਿ ਅਗਰ ਇਸੇ ਤਰ੍ਹਾਂ ਹੀ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ, ਲੋਕਾਂ ਦੀ ਕਿਸਾਨੀ ਦੇ ਨਾਲ, ਲੋਕਾਂ ਦੇ ਜਾਨੀ ਮਾਲ ਦੇ ਨਾਲ, ਲੋਕਾਂ ਦੇ ਪਸ਼ੂਆਂ ਦੇ ਨਾਲ ਅਗਰ ਖਿਲਵਾੜ ਕਰਨਾ ਆ, ਤੇ ਇਹ ਇਹ ਜਿਹੜਾ ਤੁਸੀਂ ਬੰਨ ਹੈ, ਇਹ ਜਿਹੜਾ ਰਹਿੰਦਾ ਹੈ, ਇਹਨੂੰ ਵੀ ਪੁੱਟ ਦਿਓ। ਔਰ ਮੈਂ ਇੱਕ ਅੰਤ 'ਚ ਜ਼ਰੂਰ ਕਵਾਂਗਾ ਕਿ ਜਿਹੜਾ ਇਹ ਲੋਕ ਨੇ ਪੰਜ ਛੇ ਪਿੰਡਾਂ ਦੇ, ਇਹਨਾਂ ਦਾ ਜਿਹੜਾ ਪ੍ਰਵਾਸ ਹੈ, ਰਹਿਣ ਬਸੇਰਾ ਆ, ਉਹ ਕਿਤੇ ਸ਼ਹਿਰ 'ਚ ਕਰ ਦਿਓ, ਕਿਉਂਕਿ ਹਰ ਸਾਲ ਪਾਣੀ ਆਣਾ ਆ, ਹਰ ਸਾਲ ਨੁਕਸਾਨ ਹੋਣਾ ਆ। ਇਸ ਲਈ ਅਸੀਂ ਪੁਰਜੋਰ ਮੰਗ ਕਰਦੇ ਆ ਕਿ ਅਗਰ ਇਸ ਤੁਸੀਂ ਬੰਦ ਨੂੰ ਜਿਹੜਾ ਆ ਇਹ ਪੱਕਾ ਨਹੀਂ ਕੀਤਾ ਗਿਆ, ਤੇ ਹਰ ਸਾਲ ਇਸੇ ਤਰ੍ਹਾਂ ਹੀ ਜਿਹੜਾ ਆ ਪਾਣੀ ਦਾ ਜਿਹੜਾ ਆਵਾਗਮਨ ਰਹੇਗਾ।
ਤੇ ਹੁਣ ਕਿ- ਕਿਸ ਤਰ੍ਹਾਂ ਦੇ ਹਾਲਾਤ ਹੈ ਜੀ ਇੱਥੇ ਦੀ?
ਦੇਖੋ ਜੀ, ਕੱਲ ਇੰਨਾ ਕੁ ਪਾਣੀ ਆ ਗਿਆ ਆ ਕਿ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੀਆਂ ਦੀਵਾਰਾਂ ਜਿਹੜੀਆਂ ਟੇਢੀਆਂ ਹੋ ਗਈਆਂ, ਲੋਕਾਂ ਦੀ ਜਿਹੜੀ ਕਿਸਾਨੀ ਆ ਲਗਾਤਾਰ, ਇਹ ਦੋ ਹਜ਼ਾਰ ਏਕੜ ਦੀ ਫਸਲ ਹੈ ਜੀ ਬਿਆਸ ਦਰਿਆ ਦੇ ਲਗਭਗ ਲਗਭਗ, ਔਰ ਸਟੱਡਾਂ ਦੀ ਕਮੀ ਆ ਬਿਆਸ ਦਰਿਆ ਦੇ ਨਾਲ, ਫਸਲਾਂ ਦਾ ਕਟਾਣ ਹੋ ਰਿਹਾ ਆ। ਔਰ ਇਹ ਜਿਹੜਾ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਹੈਗਾ ਆ, ਇਹ ਮੌਕੇ ਦਾ ਪ੍ਰਸ਼ਾਸਨ ਔਰ ਮੌਕੇ ਦੀ ਸਰਕਾਰ ਜਿਹੜੀ ਆ, ਇਹਦਾ ਫੇਲੀਅਰ ਨਜ਼ਰ ਆਉਂਦਾ ਹੈ।
ਪ੍ਰਭਾਵਿਤ ਏਰੀਆ ਦਾ ਤੁਸੀਂ ਦੌਰਾ ਕੀਤਾ ਹੈ, ਕੀ ਦੇਖਿਆ, ਤੁਹਾਨੂੰ ਕੀ ਲੱਗਿਆ, ਇੱਥੇ ਕੀ ਕਮੀ ਹੈ?
ਅੱਜ ਅੱਜ ਬਹੁਤ ਦੁੱਖ ਵੀ ਲੱਗ ਰਿਹਾ। ਸਾਡੇ ਨਾਲ ਸਾਰੇ ਇੱਥੇ ਦੇ ਪਿੰਡ ਵਾਸੀ ਵੀ ਖੜ੍ਹੇ ਨੇ ਔਰ ਪ੍ਰਸ਼ਾਸਨ ਵੀ, ਸਾਡੇ ਡੀਸੀ ਮੈਡਮ ਵੀ ਆ ਰਹੇ ਨੇ, ਕਿਉਂਕਿ ਮੈਂ ਵੀ ਹੁਣੇ ਹੁਸ਼ਿਆਰਪੁਰੋਂ ਆ ਰਹੀ ਹਾਂ। ਅਸੀਂ ਮੈਮੋਰੰਡਮ ਦੇਣਾ ਸੀਗਾ, ਡੀਸੀ ਮੈਡਮ ਨੂੰ ਵੀ ਦੇਣਾ ਸੀ ਔਰ ਐਸਐਸਪੀ ਸਾਹਿਬ ਨੂੰ ਵੀ, ਅਤੇ ਉਹ ਡੀਸੀ ਮੈਡਮ ਮੇਰੇ ਖਿਆਲ ਕੋਲੀਆਂ ਦੇਖ ਰਹੇ ਨੇ। ਉੱਥੇ ਵੀ ਬਹੁਤ ਨੁਕਸਾਨ ਹੋ ਗਿਆ, ਪਾਣੀ ਬਹੁਤ ਜ਼ਿਆਦਾ ਆ ਗਿਆ। ਔਰ ਕੱਲ੍ਹ ਵੀ ਕਹਿੰਦੇ ਪਾਣੀ ਬਹੁਤ ਚੜ੍ਹਿਆ ਹੋਇਆ ਸੀਗਾ। ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਵੀ ਪਾਣੀ ਕਾਫੀ ਸੀਗਾ ਅਤੇ ਅੱਜ ਥੋੜ੍ਹਾ ਜਿਹਾ ਪਾਣੀ ਪਿੱਛੇ ਆ, ਪਰ ਇੱਥੇ ਜਿੰਨੀ ਵੀ ਫਸਲ ਆ ਗੰਨੇ ਦੀ ਲਗਾਈ ਹੋਈ ਆ ਕਿਸਾਨਾਂ ਨੇ, ਉਹਨਾਂ ਦੀ ਸਾਰੀ ਤਬਾਹ ਹੋ ਗਈ ਆ। ਬਹੁਤ ਨੁਕਸਾਨ ਹੋਇਆ। ਮੈਂ ਦੇਖਿਆ ਵੀ ਇਹ ਸਰਕਾਰ, ਯਾਨੀ ਕਿ ਮੈਂ ਮੇਰੇ ਸਵਰਗੀ ਸਹੁਰਾ ਸਾਹਿਬ ਡਾਕਟਰ ਕੇਵਲ ਕਿਸ਼ਨ ਜੀ, ਉਹਨਾਂ ਦੇ ਸਮੇਂ ਦੀ ਬਣੀ ਹੋਈ ਆ ਇਹ। ਤੁਸੀਂ ਉਦੋਂ ਬਣਾਇਆ ਸੀ, ਉਸ ਤੋਂ ਬਾਅਦ ਹਲਕੀ ਹਲਕੀ ਰਿਪੇਅਰ ਹੁੰਦੀ ਰਹੀ। ਅਗਰ ਹਰ ਵਾਰ ਜਦੋਂ ਵੀ ਬਰਸਾਤ ਆਉਂਦੀ ਆ, ਅਗਰ ਅਸੀਂ ਇਹ ਗੱਲ ਦਾ ਧਿਆਨ ਰੱਖੀਏ, ਤੁਸੀਂ ਵੱਲ ਧਿਆਨ ਰੱਖੀਏ ਵੀ ਇਹਨੂੰ ਰਿਪੇਅਰ ਹੁੰਦੀ ਰਹੇ, ਹਰ ਵਾਰ ਹੁੰਦੀ ਰਹੇ, ਤਾਂ ਮੇਰੇ ਖਿਆਲ ਆਹ ਜਿਹੜਾ ਪਾਣੀ ਇੱਥੇ ਖੇਤਾਂ ਵਿੱਚ ਵੜਦਾ ਵਾ।
ਮੈਡਮ, ਦੋ ਹਜ਼ਾਰ ਤੇਈ ਦੇ ਵਿੱਚ ਭਗਵੰਤ ਮਾਨ ਸ- ਇਹ ਇੱਥੇ ਖੁਦ ਆਏ ਸੀਗੇ, ਉਹਨਾਂ ਨੇ ਇਹਨੂੰ ਪ- ਉੱਚਾ ਕਰਨ ਦਾ ਮੁੱਦਾ ਉਠਾਇਆ ਸੀਗਾ, ਘੋਸ਼ਣਾ ਕਰਕੇ ਗਏ ਸੀਗੇ, ਲੇਕਿਨ ਉਹਨਾਂ ਨੇ ਕੁਝ ਨਹੀਂ ਇਸ ਬਾਰੇ ਕੀਤਾ। ਇਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਹ ਤਾਂ ਸਰਕਾਰਾਂ ਦੇ ਕੰਮ ਆ। ਪ੍ਰੈਜ਼ੈਂਟ ਉਹਨਾਂ ਦੀ ਸਰਕਾਰ ਆ, ਉਹਨਾਂ ਨੂੰ ਚਾਹੀਦਾ ਸੀਗਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਲੋਕਾਂ ਨੇ ਬਹੁਤ ਨੁਕਸਾਨ ਸਹਿਆ ਅਤੇ ਉਹ ਇਸ ਹੁਣ ਫੇਰ ਲੋਕਾਂ ਦੀ ਫਸਲ ਖਰਾਬ ਹੋ ਗਈ। ਇਹ ਸਰਕਾਰ ਨੂੰ ਚਾਹੀਦਾ ਟਾਈਮ ਦੇ ਟਾਈਮ ਸਾਨੂੰ ਇਹ ਜਿਹੜਾ ਜੇ ਤੁਸੀਂ ਘੋਸ਼ਣਾ ਕਰਕੇ ਗਏ ਆ, ਉਹ ਕੰਮ ਨੂੰ ਕੰਪਲੀਟ ਕਰਨਾ ਚਾਹੀਦਾ ਵਾ। ਅਗਰ ਜੇ ਕੰਪਲੀਟ ਕੀਤਾ ਹੁੰਦਾ, ਤੁਸੀਂ ਕੋਲੀਆਂ ਜਾ ਕੇ ਦੇਖੋ, ਚਕੋਲੀਆਂ ਚਾਰ ਸੌ ਅਠਾਰਾਂ, ਉੱਥੇ ਮਤਲਬ ਕਿ ਉਹ ਸੜਕ ਵੀ ਟੁੱਟ ਗਈ ਆ ਸਾਰੀ, ਚਿੱਕੜ ਹੀ ਚਿੱਕੜ ਹੋਇਆ ਪਿਆ ਵਾ ਔਰ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਵੜ ਗਿਆ। ਹਲੇੜ ਦੇ ਵਿੱਚ ਵੀ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ ਸੀਗਾ। ਅਤੇ ਅੱਜ ਇੱਥੇ ਵੀ ਤੁਸੀਂ ਦੇਖੋ, ਮੋਤਲੇ ਵੱਲ ਵੀ ਦੇਖੋ, ਇੱਥੇ ਵੀ ਇਹੀ ਹਾਲ ਹੈਗਾ। ਅਤੇ ਡੀਸੀ ਮੈਡਮ ਆਏ ਆ, ਡੀਸੀ ਮੈ ਮੈਡਮ ਦੇਖ ਰਹੇ ਨੇ ਔਰ ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਵੀ ਇਹ ਜਿਹੜਾ ਕੰਮ ਹੈ ਕਰ ਰਿਹਾ ਵਾ, ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵਾ।
ਕਿ ਜਦੋਂ ਹੁਣ ਦੁਨੀਆ ਲੋਕਾਂ ਦੇ ਘਰਾਂ 'ਚ ਪਾਣੀ ਆ ਜਾਂਦਾ, ਉਦੋਂ ਹੀ ਸਰਕਾਰ ਜਾਗਦੀ ਹੈ, ਇਹ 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 ਕੀ ਕਾਰਨ ਹੈ ਨੇ?
ਇਹ ਹੁਣ ਇਹ ਤਾਂ ਸਰਕਾਰ ਨੂੰ ਪਹਿਲਾਂ ਚਾਹੀਦਾ ਨਾ ਵੀ ਇਹੋ ਜਿਹੀ ਨੌਬਤ ਹੀ ਨਾ ਆਉਣ ਦੇਣ, ਪਹਿਲਾਂ ਹੀ ਇਹ ਕੰਮ ਕਰਨਾ ਚਾਹੀਦਾ। ਜਦੋਂ ਇੱਥੇ ਤੱਕ ਜਦੋਂ ਸਿਰ ਤੋਂ ਪਾਣੀ ਫਿਰ ਜਾਂਦਾ ਵਾ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਇੰਨਾ ਨੁਕਸਾਨ ਹੋ ਗਿਆ ਅਤੇ ਦਬਾ ਦਬ ਸਾਰਾ ਪ੍ਰਸ਼ਾਸਨ ਹਰਕਤ ਵਿੱਚ ਆਉਂਦਾ ਵਾ। ਅਤੇ ਜੇ ਪ੍ਰਸ਼ਾਸਨ ਪਹਿਲਾਂ ਹੀ ਇਸ ਚੀਜ਼ 'ਤੇ ਪਹਿਲਾਂ ਹੀ ਇਹ ਚੀਜ਼ਾਂ ਨੂੰ ਬਣਾ ਕੇ ਰੱਖਿਆ ਵੀ ਬਰਸਾਤ ਹੋਣੀ ਆ, ਅਤੇ ਇਸ ਚੀਜ਼ ਦਾ ਪਹਿਲਾਂ ਹੀ ਕੰਮ ਕਰਕੇ ਤਿਆਰੀ ਰੱਖਣੀ ਚਾਹੀਦੀ ਆ। ਅਤੇ
ਮੇਰਾ ਆ- ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਦੇ ਵਿੱਚ ਜੇਕਰ ਮੰਨ ਲਓ ਇਹ ਤੁਹਾਡੀ ਸਰਕਾਰ ਆ ਜਾਂਦੀ ਹੈ ਤਾਂ ਕਿਆ ਇਹ- ਇਸ ਤੁਸੀਂ ਨੂੰ ਪੱਕਾ?
ਬਿਲਕੁਲ, ਅਸੀਂ ਬਿਲਕੁਲ ਕਰਾਂਗੇ। ਸਾਡੀ ਸਰਕਾਰ ਆਉਂਦੀ ਆ, ਅਸੀਂ ਤਾਂ ਪਹਿਲਾਂ ਤਾਂ ਮੈਂ ਇਸ ਚੀਜ਼ ਦਾ ਬਹੁਤ ਪਹਿਲਾਂ ਧਿਆਨ ਦੇਵਾਂਗੀ, ਕਿਉਂਕਿ ਮੋਤਲੇ, ਹਲੇੜ, ਸਾਡਾ ਕੋਲੀਆਂ ਜਿਹੜਾ ਵਾ, ਇਹ ਪਿੰਡ ਪਾਣੀ ਦੇ ਵਿੱਚ ਡੁੱਬ ਜਾਂਦੇ ਆ।
ਠੀਕ, thank you.